ਦਾ ਵਿਸ਼ਾ ਹੈ, ਆਓ ਆਪਾਂ ਬਾਬਾ ਭਾਈ ਭਗਤੂ ਜੀ ਦੇ ਵਿਆਹ ਬਾਰੇ ਇੱਕ ਪ੍ਰਚਾਰਕ ਦੀ ਕਹਾਣੀ ਦਾ ਆਪਰੇਸ਼ਨ ਕਰੀਏ। ਦੋਸਤੋ, ਸਭ ਤੋਂ ਪਹਿਲਾਂ ਆਪਾਂ 2-2.5 ਮਿੰਟ ਵਾਸਤੇ ਇੱਕ ਪ੍ਰਚਾਰਕ ਨੂੰ ਸੁਣ ਲੈਂਦੇ ਹਾਂ, ਜਿਹੜਾ ਭਾਈ ਭਗਤੂ ਜੀ ਦੇ ਵਿਆਹ ਬਾਰੇ ਸੰਗਤਾਂ ਨੂੰ ਦੱਸ ਰਿਹਾ ਹੈ। ਉਸ ਤੋਂ ਬਾਅਦ ਆਪਾਂ ਉਸ ਵੱਲੋਂ ਦੱਸੇ ਗਏ ਇਤਿਹਾਸ ਦੀ ਚੀਰ ਫਾੜ ਕਰਾਂਗੇ।
ਦੇਖਣਗੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦਾ ਇੱਕ ਬਹੁਤ ਪਿਆਰਾ ਸਿੱਖ ਸੀ ਭਾਈ ਭਗਤੂ। ਉਹਨਾਂ ਨੂੰ ਮਾਲਵੇ 'ਚ ਪ੍ਰਚਾਰ ਕਰਨ ਦੀ ਸੇਵਾ ਲੱਗੀ ਹੋਈ ਸੀ। ਜਦੋਂ ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਸਮਾਂ ਆਇਆ, ਤਾਂ ਇੱਕ ਵਾਰੀ ਭਾਈ ਭਗਤੂ ਜੀ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਮਿਲਣ ਗਏ। ਉੱਥੇ ਭਾਈ ਭਗਤੂ ਜੀ ਬਿਮਾਰ ਹੋ ਗਏ। ਉਹਨਾਂ ਦੀ ਧਰਮ ਪਤਨੀ ਉਸ ਤੋਂ ਪਹਿਲਾਂ ਚੜ੍ਹਾਈ ਕਰ ਚੁੱਕੀ ਸੀ। ਤਾਂ ਗੁਰੂ ਹਰਿ ਰਾਏ ਸਾਹਿਬ ਜੀ ਕਹਿੰਦੇ, ਇਸ ਵੇਲੇ ਜੇ ਧਰਮ ਪਤਨੀ ਹੁੰਦੀ ਤਾਂ ਤੁਹਾਡੀ ਸੇਵਾ ਕਰਦੀ। ਭਾਈ ਭਗਤੂ ਜੀ, ਤੁਸੀਂ ਵਿਆਹ ਕਰ ਲਵੋ। ਹੁਣ ਭਾਈ ਭਗਤੂ ਜੀ ਬੜੇ ਹੀ ਸਿੱਧੇ ਤੇ ਸਾਦੇ ਸਰਲ ਸੁਭਾਅ ਦੇ ਸਨ। ਜਦੋਂ ਗੁਰੂ ਸਾਹਿਬ ਜੀ ਕੋਲੋਂ ਇਹ ਗੱਲ ਸੁਣ ਕੇ ਭਾਈ ਭਗਤੂ ਜੀ ਵਾਪਸ ਤਾਂ ਆ ਗਏ, ਤੇ ਮਨ ਵਿੱਚ ਇਹ ਗੱਲ ਹੈ ਕਿ ਮੈਂ ਤਾਂ ਬਜ਼ੁਰਗ ਹਾਂ ਹੁਣ, ਤੇ ਗੁਰੂ ਸਾਹਿਬ ਜੀ ਨੇ ਕੀ ਕਹਿ ਦਿੱਤਾ, ਤੂੰ ਵਿਆਹ ਕਰ ਲੈ, ਹੁਣ ਮੇਰਾ ਦਿਲ ਨਹੀਂ ਕਰਦਾ, ਪਰ ਗੁਰੂ ਸਾਹਿਬ ਜੀ ਦਾ ਹੁਕਮ ਹੈ। ਇਹ ਗੱਲ ਮਨ ਵਿੱਚ ਚੱਲਦੀ ਰਹਿੰਦੀ ਹੈ। ਅਗਲੀ ਵਾਰ ਜਦੋਂ ਫੇਰ ਮਾਲਵੇ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਾ ਰਹੇ ਹਨ, ਤਾਂ ਸੰਗਤ ਜੀ, ਲੁਧਿਆਣੇ ਦੇ ਕੋਲ ਇੱਕ ਪਿੰਡ ਹੈ ਗਿੱਲ, ਉਹਦੇ ਲਾਗੇ ਇੱਕ ਨੌਜਵਾਨ ਬੱਚੀ ਖੇਤਾਂ ਦੇ ਵਿੱਚ ਮਣੇ ਦੇ ਉੱਤੇ ਚੜ੍ਹ ਕੇ ਪੰਛੀ ਉਡਾ ਰਹੀ ਸੀਗੀ, ਫਸਲਾਂ ਦੀ ਰਾਖੀ ਕਰਦੀ ਹੋਈ। ਤਾਂ ਭਾਈ ਭਗਤੂ ਜੀ, ਉਹਨਾਂ ਦੇ ਮਨ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਗੁਰੂ ਸਾਹਿਬ ਜੀ ਨੇ ਕਿਹਾ ਸੀ ਤੂੰ ਵਿਆਹ ਕਰਵਾ ਲੈ। ਤਾਂ ਭਾਈ ਭਗਤੂ ਜੀ ਨੇ ਉਸ ਮਣੇ ਦੇ ਦੁਆਲੇ ਚਾਰ ਵਾਰ ਆਪਣਾ ਘੋੜਾ ਫੇਰ ਲਿਆ। ਸੰਗਤ ਜੀ, ਕਈ ਵਾਰ ਇਹੋ ਜਿਹੀਆਂ ਗੱਲਾਂ ਜਦੋਂ ਸਾਨੂੰ ਸਮਝ ਨਹੀਂ ਆਉਂਦੀਆਂ, ਅਸੀਂ ਕਿੰਤੂ ਪਰੰਤੂ ਕਰਨ ਲੱਗ ਪੈਂਦੇ ਹਾਂ। ਗੁਰੂ ਸਾਹਿਬ ਜੀ ਆਪ ਪਰਮੇਸ਼ਰ, ਤਾਂ ਭਾਈ ਭਗਤੂ ਜੀ ਵਰਗੇ ਉਹਨਾਂ ਦੇ ਪਿਆਰੇ ਜਿਹੜੇ ਬ੍ਰਹਮ ਗਿਆਨੀ ਸਰੂਪ ਹਨ। ਪ੍ਰਿੰਸੀਪਲ ਸਤਬੀਰ ਸਿੰਘ ਜੀ ਇੱਥੇ ਤੱਕ ਲਿਖਦੇ ਹਨ ਕਿ ਇੱਕ ਵਾਰ ਭਾਈ ਭਗਤੂ ਜੀ ਖੂਹ ਦੇ ਕੋਲ ਬੈਠੇ ਸੀ, ਲਾਗੇ ਫਸਲ ਸੁੱਕ ਰਹੀ ਸੀ, ਤਾਂ ਉਹਨਾਂ ਦੇ ਮਨ 'ਚ ਪਰਉਪਕਾਰ ਆ ਗਿਆ। ਮਨ 'ਚ ਹੀ ਚਿਤਵਨੀ ਕੀਤੀ ਕਿ ਇਹਨਾਂ ਨੂੰ ਪਾਣੀ ਲੱਗ ਜਾਏ, ਤਾਂ ਖੂਹ ਦਾ ਪਾਣੀ ਉਛਲ ਕੇ ਆਪਣੇ ਆਪ ਖੇਤਾਂ ਵਿੱਚ ਆਉਣ ਲੱਗ ਪਿਆ। ਹੁਣ ਤੁਸੀਂ ਕਹੋਗੇ, ਇਦਾਂ ਕਿੱਦਾਂ ਹੋ ਸਕਦਾ? 36 ਥਾਂ ਤੇ ਸੰਗਤ ਜੀ ਆਪਾਂ ਦੇਖਦੇ ਹਾਂ ਸੋਮੇ ਨਿਕਲਦੇ ਹਨ, ਕੀ ਨਹੀਂ ਹੋ ਸਕਦਾ? ਜਦੋਂ ਗੁਰੂ ਸਾਹਿਬ ਜੀ ਕਿਰਪਾ ਕਰਨ ਅਜਿਹੇ ਪੂਰਨ ਮਨੁੱਖਾਂ ਦੇ ਉੱਤੇ, ਤਾਂ ਕੁਝ ਵੀ ਹੋ ਸਕਦਾ ਹੈ। ਹੁਣ ਇਹ ਭਾਈ ਭਗਤੂ ਜੀ ਜਦੋਂ ਫੇਰੇ ਲੈ ਲੈਂਦੇ ਹਨ, ਤਾਂ ਉਸ ਨੌਜਵਾਨ ਬੱਚੀ ਨੂੰ ਕਹਿੰਦੇ ਹਨ, ਤੇਰਾ ਤੇ ਮੇਰਾ ਵਿਆਹ ਹੋ ਗਿਆ ਹੈ, ਇਹ ਸਾਰੇ ਬੂਟੇ ਆਲੇ ਦੁਆਲੇ, ਇਹ ਪੰਛੀ, ਇਹ ਸਾਰੀ ਪਰਮੇਸ਼ਰ ਦੀ ਕਾਇਨਾਤ ਤੇ ਪਰਮੇਸ਼ਰ ਆਪ ਇਹਦਾ ਗਵਾਹ ਹੈ। ਤੇ ਇੰਨਾ ਕਹਿ ਕੇ ਆਪ ਜੀ ਚਲੇ ਗਏ। ਹੁਣ
ਦੋਸਤੋ, ਆਪ ਜੀ ਨੇ ਇਹ ਕਹਾਣੀ ਸੁਣੀ। ਇਸ ਕਹਾਣੀ ਵਿੱਚ ਇਹ ਆਦਮੀ ਕਹਿ ਰਿਹਾ ਹੈ ਕਿ ਬਾਬਾ ਭਾਈ ਭਗਤੂ ਜੀ ਮਾਲਵੇ ਤੋਂ ਚੱਲ ਕੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਜੀ ਨੂੰ ਮਿਲਣ ਜਾ ਰਹੇ ਸਨ। ਤਾਂ ਲੁਧਿਆਣੇ ਕੋਲ ਜਦ ਉਹ ਗਿੱਲ ਨਾਂ ਦੇ ਪਿੰਡ ਕੋਲ ਪਹੁੰਚੇ, ਤਾਂ ਉਸ ਪਿੰਡ ਦੇ ਖੇਤਾਂ ਵਿੱਚ ਇੱਕ ਨੌਜਵਾਨ ਕੁੜੀ ਮਣੇ ਉੱਪਰ ਚੜ੍ਹ ਕੇ ਆਪਣੀ ਬਾਜਰੇ ਦੀ ਫਸਲ ਤੋਂ ਪੰਛੀਆਂ ਨੂੰ ਉਡਾ ਰਹੀ ਸੀ। ਦੋਸਤੋ, ਅੱਜ ਕੱਲ੍ਹ ਸਾਡੀ ਨੌਜਵਾਨ ਪੀੜ੍ਹੀ ਨੂੰ ਮਣੇ ਦਾ ਪਤਾ ਨਹੀਂ ਹੋਵੇਗਾ ਕਿ ਇਹ ਕੀ ਹੁੰਦਾ ਹੈ। ਮੈਂ ਦੱਸ ਦੇਵਾਂ ਕਿ ਖੇਤ ਵਿੱਚ ਚਾਰ ਉੱਚੀਆਂ ਲੱਕੜਾਂ ਗੱਡ ਕੇ ਉੱਪਰ ਲੱਕੜਾਂ ਦੀ ਹੀ ਛੱਤ ਜਿਹੀ ਬਣਾ ਲਈ ਜਾਂਦੀ ਸੀ, ਜਿਸ ਉੱਪਰ ਬੰਦਾ ਬੈਠ ਸਕਦਾ ਸੀ, ਪੈ ਸਕਦਾ ਸੀ ਜਾਂ ਮਣੇ ਉੱਪਰ ਖੜ੍ਹ ਕੇ ਆਪਣੇ ਖੇਤ ਦੀ ਰਾਖੀ ਕਰ ਸਕਦਾ ਸੀ। ਇਹ ਮਣਾ ਖੇਤ ਦੇ ਵਿਚਕਾਰ 7-8 ਫੁੱਟ ਉੱਚਾ ਬਣਾਇਆ ਜਾਂਦਾ ਸੀ, ਤਾਂ ਕਿ ਆਪਣੇ ਖੇਤ ਦੇ ਚਾਰੇ ਪਾਸੇ ਨਿਗਾਹ ਰੱਖੀ ਜਾ ਸਕੇ। ਸੋ ਜਿਸ ਟਾਈਮ ਬਾਬਾ ਭਾਈ ਭਗਤੂ ਜੀ ਗਿੱਲ ਨਾਂ ਦੇ ਪਿੰਡ ਕੋਲ ਪਹੁੰਚੇ, ਤਾਂ ਉਹਨਾਂ ਨੇ ਦੇਖਿਆ ਕਿ ਇੱਕ ਨੌਜਵਾਨ ਕੁੜੀ ਮਣੇ ਉੱਪਰ ਚੜ੍ਹ ਕੇ ਪੰਛੀਆਂ ਨੂੰ ਉਡਾ ਰਹੀ ਹੈ। ਤਾਂ ਬਾਬਾ ਭਾਈ ਭਗਤੂ ਨੇ ਉਸ ਮਣੇ ਦੇ ਦੁਆਲੇ ਚਾਰ ਗੇੜੇ ਦੇ ਦਿੱਤੇ ਅਤੇ ਨਾਲ ਇਹ ਵੀ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਲਾਵਾਂ ਲੈ ਚੱਲਿਆ ਹਾਂ। ਦੋਸਤੋ, ਭਾਈ ਭਗਤੂ ਜੀ ਦੀ ਉਮਰ ਉਸ ਵੇਲੇ 70-80 ਸਾਲ ਦੀ ਹੋਵੇਗੀ, ਪਰ ਉਸ ਕੁੜੀ ਬਾਰੇ ਦੱਸਿਆ ਜਾ ਰਿਹਾ ਹੈ ਕਿ ਉਹ ਅਜੇ ਨੌਜਵਾਨ ਅਵਸਥਾ ਵਿੱਚ ਸੀ। ਕੀ ਇਸ ਤਰ੍ਹਾਂ 70-80 ਸਾਲ ਦਾ ਬੰਦਾ ਕਿਸੇ ਬੇਗਾਨੀ ਕੁੜੀ, ਜੋ ਖੇਤਾਂ ਵਿੱਚ ਇਕੱਲੀ ਰਾਖੀ ਕਰ ਰਹੀ ਸੀ, ਉਸ ਦੇ ਦੁਆਲੇ ਚਾਰ ਗੇੜੇ ਕੱਢ ਕੇ ਇਹ ਕਹਿ ਸਕਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰ ਚੱਲਿਆ ਹਾਂ, ਮੈਂ ਤੇਰੇ ਨਾਲ ਲਾਵਾਂ ਲੈ ਚੱਲਿਆ ਹਾਂ? ਜੇਕਰ ਇਹੀ ਕੰਮ ਅੱਜ ਕੱਲ੍ਹ ਕਿਸੇ ਆਦਮੀ ਨੇ ਕੀਤਾ ਹੋਵੇ, ਤਾਂ ਕੁੜੀ ਦੇ ਘਰ ਵਾਲੇ ਇਸ ਤਰ੍ਹਾਂ ਲਾਵਾਂ ਲੈ ਕੇ ਜਾਣ ਵਾਲੇ ਦਾ ਸਿਰ ਪਾੜ ਦੇਣਗੇ।
ਇਸ ਤਰ੍ਹਾਂ ਦੀ ਝੂਠੀ ਕਹਾਣੀ ਬਣਾ ਕੇ ਪ੍ਰਚਾਰ ਕਰਨ ਨਾਲ ਭਾਈ ਭਗਤੂ ਦੀ ਇੱਜ਼ਤ ਵਿੱਚ ਵਾਧਾ ਨਹੀਂ ਹੁੰਦਾ, ਸਗੋਂ ਭਾਈ ਭਗਤੂ ਜੀ ਦੀ ਤੋਹੀਨ ਹੁੰਦੀ ਹੈ। ਇਸ ਤੋਂ ਅੱਗੇ ਇਹ ਪ੍ਰਚਾਰਕ ਕਹਿ ਰਿਹਾ ਹੈ ਕਿ ਭਾਈ ਭਗਤੂ ਜੀ ਇੱਕ ਖੂਹ ਕੋਲ ਬੈਠੇ ਸਨ ਅਤੇ ਉਸ ਖੂਹ ਕੋਲ ਫਸਲ ਪਾਣੀ ਤੋਂ ਬਿਨਾਂ ਸੁੱਕ ਰਹੀ ਸੀ। ਭਾਈ ਭਗਤੂ ਨੇ ਸੋਚਿਆ ਕਿ ਫਸਲ ਨੂੰ ਪਾਣੀ ਲੱਗਣਾ ਚਾਹੀਦਾ ਹੈ। ਕਹਿੰਦੇ ਅਚਾਨਕ ਖੂਹ ਵਿੱਚੋਂ ਪਾਣੀ ਉੱਪਰ ਵੱਲ ਆਪਣੇ ਆਪ ਉਛਲਣ ਲੱਗ ਪਿਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਇਸ ਤਰ੍ਹਾਂ ਭਾਈ ਭਗਤੂ ਜੀ ਦੇ ਕਹਿਣ ਤੇ ਖੂਹ ਵਿੱਚੋਂ ਪਾਣੀ ਆਪਣੇ ਆਪ ਉੱਪਰ ਵੱਲ ਉਛਲਣ ਲੱਗ ਸਕਦਾ ਸੀ? ਕੀ ਇਹ ਕੁਦਰਤ ਦੇ ਨਿਯਮਾਂ ਦੇ ਉਲਟ ਗੱਲ ਨਹੀਂ ਹੈ? ਇਹ ਆਦਮੀ ਕਹਿ ਰਿਹਾ ਹੈ ਕਿ ਸਭ ਕੁਝ ਹੋ ਸਕਦਾ ਹੈ, ਕਿ 36 ਥਾਵਾਂ ਤੇ ਪਾਣੀ ਦੇ ਝਰਨੇ ਵਗਦੇ ਹਨ। ਮੈਂ ਇਸ ਪ੍ਰਚਾਰਕ ਨੂੰ ਦੱਸ ਦੇਵਾਂ ਕਿ ਭਾਈ ਸਾਹਿਬ, ਇਸ ਤਰ੍ਹਾਂ ਕਿਸੇ ਦੇ ਕਹਿਣ ਤੇ ਖੂਹ ਵਿੱਚੋਂ ਪਾਣੀ ਨਾ ਉਛਲ ਸਕਦਾ ਹੈ। ਇਹ ਜੋ ਤੁਸੀਂ ਪਾਣੀ ਦੇ ਸੋਮਿਆਂ ਦੀ ਗੱਲ ਕਰਦੇ ਹੋ, ਇਹ ਸੋਮੇ ਨਾ ਕਿਸੇ ਦੇ ਕਹਿਣ ਤੇ ਚਾਲੂ ਹੁੰਦੇ ਹਨ ਅਤੇ ਨਾ ਕਿਸੇ ਦੇ ਕਹਿਣ ਤੇ ਇਹ ਬੰਦ ਹੁੰਦੇ ਹਨ। ਠੀਕ ਹੈ, ਬਾਬਾ ਭਾਈ ਭਗਤੂ ਜੀ ਆਪਣੇ ਵੇਲੇ ਦਾ ਕੋਈ ਸਿੱਧ ਪੁਰਸ਼ ਹੋਵੇਗਾ, ਪਰ ਜਿਸ ਤਰ੍ਹਾਂ ਤੁਸੀਂ ਉਹਨਾਂ ਦੇ ਨਾਂ ਨਾਲ ਚਮਤਕਾਰ ਵਾਲੀਆਂ ਕਹਾਣੀਆਂ ਜੋੜ ਰਹੇ ਹੋ, ਇਹ ਸਭ ਮਨਘੜਤ ਕਹਾਣੀਆਂ ਹਨ, ਜਿਨ੍ਹਾਂ ਕਹਾਣੀਆਂ ਦਾ ਕੋਈ ਵੀ ਸਿਰ ਪੈਰ ਨਹੀਂ ਹੈ। ਸੋ ਅਖੀਰ ਵਿੱਚ ਜੇਕਰ ਗੱਲ ਨੂੰ ਮੁੱਕਦਾ ਕਰਨਾ ਹੋਵੇ ਤਾਂ ਇਸ ਤਰ੍ਹਾਂ ਦੀਆਂ ਮਨਘੜਤ ਕਹਾਣੀਆਂ ਵਿੱਚ ਕੋਈ ਵੀ ਸੱਚਾਈ ਨਜ਼ਰ ਨਹੀਂ ਆਉਂਦੀ। ਪਰ ਸਾਡੇ ਲੋਕਾਂ ਨੂੰ ਵੀ ਬਸ ਅੱਖਾਂ ਮੀਚ ਕੇ ਝੂਠ ਸੁਣਨ ਦੀ ਆਦਤ ਬਣ ਚੁੱਕੀ ਹੈ। ਉਹਨਾਂ ਦੇ ਝੂਠੀਆਂ ਕਹਾਣੀਆਂ ਬਹੁਤ ਜਲਦੀ ਹਜ਼ਮ ਹੋ ਜਾਂਦੀਆਂ ਹਨ, ਪਰ ਸੱਚੀ ਗੱਲ ਉਹਨਾਂ ਦੇ ਬਿਲਕੁਲ ਵੀ ਹਜ਼ਮ ਨਹੀਂ ਆਉਂਦੀ। ਸੋ ਉਮੀਦ ਹੈ ਕਿ ਅਸੀਂ ਇਹੋ ਜਿਹੀਆਂ ਮਨਘੜਤ ਅਤੇ ਝੂਠੀਆਂ ਕਹਾਣੀਆਂ ਨੂੰ ਸੁਣਨਾ ਬੰਦ ਕਰਾਂਗੇ ਤੇ ਅੱਗੇ ਵਾਸਤੇ ਇੱਕ ਵਿਗਿਆਨਕ ਸੋਚ ਰੱਖਾਂਗੇ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰ ਸਕੀਏ। ਸੋ ਵਿਚਾਰ ਚੰਗੇ ਲੱਗਣ ਤਾਂ ਚੈਨਲ ਨੂੰ subscribe ਕਰ ਦੇਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।